ਗਲਤ ਬਣੇ ਨੇ ਜਾਂ ਵੋਟਰ ਕਾਰਡ ਗਲਤ ਬਣੇ ਨੇ, ਅਸੀਂ ਉਹਨਾਂ ਦੀ ਰੀਵੈਰੀਫਿਕੇਸ਼ਨ ਕਰਾ ਲੈਂਦੇ ਹਾਂ ਤੇ ਉਹ ਰੀਵੈਰੀਫਿਕੇਸ਼ਨ 'ਚ ਫਿਲਟਰ ਆਊਟ ਹੋ ਜਾਣਗੇ। ਜਿਹੜੀ ਚੀਜ਼ਾਂ ਗਲਤ ਹੈਗੀਆਂ ਨੇ, ਉਹ ਕੱਟੀਆਂ ਜਾਣਗੀਆਂ ਜੀ।
ਮੈਡਮ, ਇਹ 'ਚ ਇੱਕੋ ਹੀ ਪ੍ਰੋਬਲਮ ਹੈ ਕਿ ਜਿਨ੍ਹਾਂ ਬੰਦਿਆਂ ਦੀਆਂ ਇੱਥੇ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਪਿੱਛੇ ਵੋਟਾਂ ਹੈ ਜਾਂ ਨਹੀਂ, ਇਹਦੀ ਕੋਈ ਵੀ ਵੈਰੀਫਿਕੇਸ਼ਨ ਨਾ ਤਾਂ ਡੀਐਸਪੀ ਸਾਹਿਬ ਕਰ ਸਕਦੇ ਨੇ, ਨਾ ਇਹ ਇਲੈਕਸ਼ਨ ਕਮਿਸ਼ਨ ਦੇ ਲੈਵਲ ਤੇ ਹੁੰਦੀ ਹੈ।
ਜੀ। ਜੀ। ਜੀ।
ਇਹ ਸੱਚ ਹੈ। ਰਾਸ਼ਨ ਕਾਰਡ ਦੋ ਦੋ, ਅਸੀਂ ਜੇ ਤੁਹਾਨੂੰ ਮੰਨ ਲਓ ਇੱਥੋਂ ਹੀ ਬੰਦੇ ਫੜ ਕੇ ਦੋਵਾਂ ਦੇ ਦੋ ਥਾਵਾਂ ਤੇ ਆਧਾਰ ਕਾਰਡ ਬਣੇ ਵਿਖਾ ਦਈਏ ਜਾਂ ਵੋਟਾਂ ਸਪੈਸ਼ਲੀ ਵੋਟਾਂ ਬਣੀਆਂ ਵਿਖਾ ਦਈਏ, ਦੱਸੋ ਕੀ ਕਰਾਂਗੇ? ਇਸ ਲਈ ਆ ਜੋ ਘਟਨਾ ਘਟੀ ਹੈ, ਇੱਕ ਤਾਂ ਇਹ ਐਕਸੈਪਸ਼ਨਲ ਹੈ, ਇਹ ਕੋਈ ਆਪਾਂ ਹੰਗਾਮੀ ਹਾਲਾਤ ਪੈਦਾ ਹੋਏ ਨੇ ਤਾਂ ਹੀ ਸੜਕ ਤੇ ਬੈਠੇ ਆ। ਇਹ ਇੱਕ ਮੰਗ ਹੈ ਕਿ ਬਣੇ ਹੋਏ ਪੰਜਾਬ ਦੇ ਐਡਰੈਸ ਤੇ ਵੋਟ ਤੇ ਆਧਾਰ ਕਾਰਡ ਮੰਨੇ ਨਾ ਜਾਣ, ਇਹ ਮੰਨੇ ਨਾ ਜਾਣ।
ਸਹੀ।
ਇਹ ਤੁਹਾਨੂੰ ਮੈਂ ਦੱਸ ਰਿਹਾ, ਇਹ ਅੱਜ ਇੱਥੇ ਹੋ ਰਿਹਾ, ਇਹ ਪੰਜਾਬ 'ਚ ਵੀ ਹੋਊਗਾ ਔਰ ਕਰਨਾ ਪਊਗਾ।
ਬਹੁਤ ਸਹੀ ਗੱਲ। ਠੀਕ ਹੈ ਜੀ।
ਇਹਨੂੰ ਕਿਵੇਂ ਇੰਪਲੀਮੈਂਟ ਆਪਾਂ mohali 'ਚ ਕਰ ਸਕਦੇ ਹਾਂ, ਉਹਨੂੰ ਕਰੋ ਪਲੀਜ਼।
ਕੋਈ ਗੱਲ ਨਹੀਂ ਜੀ।
ਇਹ ਸਾਡੇ ਲਈ ਇਹਨੂੰ ਦੱਸੋ ਕਿਵੇਂ ਕਰਦੇ ਹੋ ਕਿ ਸਾਡੇ ਲੋਕਾਂ ਨੂੰ ਇੱਕ ਸੈਟੀਸਫੈਕਸ਼ਨ ਹੋਵੇ। ਜਿਵੇਂ ਡੀਐਸਪੀ ਸਾਹਿਬ ਹੋਰਾਂ ਨੇ ਵੈਰੀਫਿਕੇਸ਼ਨ ਕਰਨੀ ਹੈ, ਜਦੋਂ ਇਹਨਾਂ ਨੂੰ ਆਰਡਰ ਹੋ ਗਿਆ ਡੀਸੀ ਆਫਿਸ ਵੱਲੋਂ ਕਿ ਤੁਸੀਂ ਇੱਥੋਂ ਦਾ ਬਣਿਆ ਆਧਾਰ ਕਾਰਡ ਮੰਨਣਾ ਹੀ ਨਹੀਂਗਾ, ਇੱਥੋਂ ਦੀ ਵੋਟਰ ਲਿਸਟ ਨੂੰ ਮੰਨਣਾ ਹੀ ਨਹੀਂਗਾ, ਉਹਦੇ ਦੋ ਫਾਇਦੇ ਨੇ ਤੁਹਾਨੂੰ ਮੈਂ ਦੱਸਦਾ। ਜੇ ਕੋਈ ਘਟਨਾ ਹੁੰਦੀ ਹੈ, ਜਦੋਂ ਇਹ ਇੱਥੋਂ ਭੱਜ ਜਾਂਦੇ ਨੇ, ਹੁਣ ਮੈਨੂੰ ਥੋੜੀ ਜਿਹੀ ਗੱਲ ਦੱਸਦਾ, ਇਹ ਸੇਮ ਪਿੰਡ ਦੀ ਗੱਲ ਹੈ। ਇੱਕ ਸਾਲ ਪਹਿਲਾਂ ਇੱਕ ਮੁੰਡਾ, 1.5 ਸਾਲ ਪਹਿਲਾਂ ਪ੍ਰਿੰਸ ਨਾਂ ਦਾ ਮੁੰਡਾ ਹੈ, ਉਹਦੇ ਦਾਤ ਵੱਜਿਆ ਸੀ ਇੱਥੇ, ਅੱਜ ਕੋਮਾ 'ਚ ਪਿਆ, 1.5 ਸਾਲ ਹੋ ਗਿਆ, ਵੈਜੀਟੇਬਲ ਆ ਉਹ।
ਆ ਬੈਠੀ ਮੈਂ ਜੀ ਇੱਥੇ। ਇੱਥੇ ਲਿਆਓ।
ਉਹਦੇ ਕਾਤਲ ਹੈ ਜਿਹੜੇ 3 ਫੜੇ ਗਏ, 7 ਅੱਜ ਵੀ ਯੂਪੀ 'ਚ ਬੈਠੇ ਨੇ ਔਰ ਪੋਸਟਾਂ ਪਾ ਰਹੇ ਨੇ। ਕੀ ਹੈ ਕਿ ਇਹ ਹੋਣਾ ਕੁਛ ਨਹੀਂ ਇਸ ਤੋਂ ਬਾਅਦ। ਇਸੇ ਲਈ ਹਰ ਬੰਦਾ ਜੋ ਕਹਿ ਰਿਹਾ ਕਿ ਪਲੀਜ਼ ਇਹ ਗੱਲਾਂ ਹੁਣ ਕਰਵਾ ਲਓ, ਇਹ ਇੱਕ ਨਵੀਂ ਧਾਰਾ ਹੋਊਗੀ।
ਹੈਲੋ।
ਤੁਸੀਂ ਡੀਸੀ ਆਫਿਸ ਵੱਲੋਂ ਜਾਂ ਚੀਫ ਸੈਕਟਰੀ ਨੂੰ ਜਾਂ ਸਾਡੇ ਚੀਫ ਮਿਨਿਸਟਰ ਨੂੰ ਪਲੀਜ਼ ਇਹ ਕਹੋ ਕਿ ਇਹ ਗੱਲ ਕਰਨੀ ਪਊਗੀ ਕਿ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਮੰਨੇ ਨਾ ਜਾਣ ਇੱਥੋਂ ਦੇ ਬਣੇ, ਜਿੱਥੋਂ ਦੇ
ਬਣ ਰਿਹਾ ਹਾਲੇ, ਫੋਨ ਕਰਾਂ ਬਾਅਦ ਮਾ।
ਇੱਧਰ ਆ ਜਾਓ, ਇੱਧਰ ਇੱਧਰ ਬੁਲਾਇਓ, ਬੁਲਾਇਓ,
ਬਣੇ ਆ ਉਹਦੀ ਵੈਰੀਫਿਕੇਸ਼ਨ ਹੋ।
ਠੀਕ।
ਆ ਜਾਓ, ਇੱਧਰ ਆ ਜਾਓ।
ਇਹਦਾ ਜਵਾਬ ਦੇ ਲੈਣ ਦਿਓ, ਇਹਦਾ ਜਵਾਬ ਦੱਸ ਦਿਓ ਕੀ ਹੈ।
ਆ ਆ ਬੀਬੀ ਹੈ
ਇਹ ਜੀ
ਮਾਈਕ ਲੈ ਲਓ, ਮਾਈਕ ਲੈ ਲਓ।
ਜਿਹਦੇ
ਇਹ ਇੱਕ ਪਾਲਿਸੀ ਡਿਸੀਜਨ ਹੈਗਾ ਹੈ ਜੀ।
ਇੱਕ ਦਿਓ
ਇਹਦੀ ਇਹ ਸਾਰੇ ਕੇਸ ਬਣਾ ਕੇ ਅਸੀਂ ਸਰਕਾਰ ਨੂੰ ਭੇਜਦੇ ਹਾਂ, ਅਪਰੂਵਲ ਆਏਗਾ, ਨਾਲ ਦੀ ਨਾਲ ਇੰਪਲੀਮੈਂਟ ਹੋ ਜਾਏਗਾ।
ਆ ਬੀਬੀ।
ਡੀਐਸਪੀ ਸਾਹਿਬ, ਸਾਡੀ ਇੱਕ ਬੇਨਤੀ ਤੁਹਾਨੂੰ ਵੀ ਹੈ ਕਿ ਜਿੰਨਾ ਚਿਰ ਇਹਨਾਂ ਦਾ ਆਉਂਦਾ ਨਹੀਂਗਾ, ਇਹ ਕਿੰਨਾ ਚਿਰ ਲੱਗ ਜਾਂਦਾ ਮੈਡਮ?
ਜੀ ਜੀ।
ਸਾਨੂੰ ਮਹੀਨਾ ਤਾਂ ਲੱਗ ਹੀ ਜਾਏਗਾ।
ਪ੍ਰੋਸੈਸ ਦਾ ਤਾਂ ਤੁਹਾਨੂੰ ਪਤਾ ਹੀ ਹੈ। ਇੱਕ ਮਿੰਟ,
ਪ੍ਰੋਸੈਸ ਕਦੇ ਕਦਾਈ ਲੰਬਾ ਹੋ ਜਾਂਦਾ ਹੈ ਜੀ, ਮਹੀਨਾ ਕੁ ਲੱਗ ਜਾਏਗਾ।
ਆ ਜਿਹੜੀ ਗੱਲ ਆਪਾਂ ਪੁੱਛੀ ਹੈ, ਮੈਂ ਤੁਹਾਨੂੰ ਇੱਕ ਗੱਲ ਉਹਨਾਂ ਵੱਲੋਂ, ਮੈਡਮ ਵੱਲੋਂ ਕਹਿ ਦਿਆਂ, ਇਹ ਇਹਨਾਂ ਦੇ ਹੱਥ 'ਚ ਵੀ ਨਹੀਂਗਾ, ਇਹ ਡੀਸੀ ਦੇ ਹੱਥ 'ਚ ਨਹੀਂ, ਬਟ ਇਹ ਆਪਣਾ ਲਿਖ ਕੇ ਇਸ ਗੱਲ ਨੂੰ ਭੇਜਣਗੇ ਔਰ ਇਹਨਾਂ ਨੇ ਜਿਵੇਂ ਦੱਸਿਆ ਮਹੀਨੇ ਕੁ ਦੇ ਵਿੱਚ ਇਸ ਗੱਲ ਬਾਰੇ ਜੋ ਵੀ ਡਿਸੀਜਨ ਹੋਊਗਾ ਉਹ ਦੱਸ ਦਿੱਤਾ ਜਾਊਗਾ।
ਜੀ।
ਕਿਵੇਂ ਦੱਸ ਦਿਓਗੇ ਉਹ ਮਾੜਾ ਜਿਹਾ ਉਹ ਦੱਸ ਦਿਓ ਸਾਨੂੰ ਸਾਰਿਆਂ ਨੂੰ, ਕਿਵੇਂ ਮੀਡੀਆ ਰਾਹੀਂ ਦੱਸੋਗੇ?
ਪਬਲਿਕ ਮੀਡੀਆ ਰਾਹੀਂ ਦੱਸ ਦਾਂਗੇ ਜੀ, ਪਬਲਿਕ ਨੋਟਿਸ ਜਾਰੀ ਕਰ ਦਿੱਤਾ ਜਾਊਗਾ ਜੀ।
ਇਹ ਗੱਲ ਮੀਡੀਆ ਰਾਹੀਂ ਦੱਸੀ ਜਾਊਗੀ। ਇੱਕ ਮਿੰਟ ਗੱਲ ਤਾਂ ਸੁਣ ਲਓ, ਉਦੋਂ ਤੱਕ ਤੁਸੀਂ ਡੀਐਸਪੀ ਸਾਹਿਬ ਨੂੰ ਜ਼ਰੂਰ ਕਹਿ ਦਿਓ ਕਿ ਜਿੰਨਿਆਂ ਦੀ ਵੈਰੀਫਿਕੇਸ਼ਨ ਹੋਈ ਵੀ ਹੈ ਜਾਂ ਹੋਣ ਵਾਲੀ ਹੈ, ਉਹ ਸਾਰੀ ਦੀ ਸਾਰੀ ਇਸੇ ਆਧਾਰ ਤੇ ਹੋਵੇ ਕਿ ਉਹਨਾਂ ਦੇ ਪੁਰਾਣੇ ਆਧਾਰ ਕਾਰਡ, ਪੁਰਾਣੇ ਵੋਟਰ ਕਾਰਡ ਉਹਨਾਂ ਤੇ ਕੀਤੀ ਜਾਵੇ, ਨਾ ਕਿ ਇੱਥੋਂ ਵਾਲਿਆਂ ਤੇ, ਕਿਉਂਕਿ ਇੱਥੋਂ ਵਾਲਿਆਂ ਤੋਂ ਤਾਂ ਭੱਜ ਜਾਂਦੇ ਸਾਰੇ ਦੇ ਸਾਰੇ।
ਜੀ। ਜੀ। ਠੀਕ ਹੈ, ਠੀਕ ਹੈ
ਕੀ ਕਰਾਂਗੇ ਆਪਾਂ? ਇਹ ਪਲੀਜ਼ ਤੁਸੀਂ ਡੀਐਸਪੀ ਸਾਹਿਬ ਨੂੰ ਜ਼ਰੂਰ ਕਹਿ ਦਿਓ।
ਜੀ।
ਹੁਣ ਬੇਟਾ ਦੱਸ।
ਅੱਛਾ, ਮੇਰੀ ਥੋੜੀ ਜਿਹੀ ਰਿਕੁਐਸਟ ਹੈ ਜੀ, ਬੇਨਤੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਮਿੰਟ, ਇਹ ਮਦਰ ਹੈ ਜਿਹਦੀ ਕੋਮਾ।
ਬੋਲਣਗੇ। ਹਾਂਜੀ ਹਾਂਜੀ।